ਸੀਐਮ ਨੂੰ ਘੁੰਮਣਾ ਚਾਹੀਦਾ ਸੀਐਮ ਨੂੰ ਵੈਸੇ ਹੀ ਇਲੈਕਸ਼ਨਾਂ ਤੋਂ ਇਲਾਵਾ ਵੀ ਗਲੀਆਂ ਗਲੀ ਘੁੰਮਣਾ ਚਾਹੀਦਾ ਸੀਐਮ ਦਾ ਮੰਡੈਟ ਇਸ ਚੀਜ਼ ਦਾ ਬੀਜੇਪੀ ਦੀ ਜਿਹੜੀਆਂ ਸਾਰੇ ਹੀ ਸੂਬਿਆਂ ਚ ਤਕਰੀਬਨ ਕਾਰਜ ਕਰਨ ਦੀਆਂ ਬੈਠਕਾਂ ਚ ਚੱਲ ਰਹੀਆਂ ਐ ਤੇ ਉਹ ਬੈਠਕਾਂ ਦੇ ਦੀਨ ਅੱਜ ਪੰਜਾਬ ਦੀ ਆ ਤੇ ਪੰਜਾਬ ਦੇ ਅੱਜ ਸਾਰਾ ਦੇਣਾ ਜਰੀ ਇੱਥੇ ਸਾਰੇ ਪੰਜਾਬ ਦੀ ਬੀਜੇਪੀ ਚਾਹੇ ਮੰਡਲ ਪ੍ਰਧਾਨ ਨੇ ਚਾਹੇ ਜ਼ਿਲ੍ਹਾ ਪ੍ਰਧਾਨ ਨੇ ਚਾਹੇ ਸਾਡੀਆਂ ਬਾਡੀਜ਼ ਨੇ ਸਾਰੀਆਂ ਜਿਹੜੀਆਂ ਇੱਥੇ ਪਹੁੰਚੀਆਂ ਤੇ ਅੱਜ ਵਿਚਾਰ ਹੋਣਗੇ ਕਿਉਂਕਿ ਅਗਲੀ ਜਿਹੜੀ ਆ ਮੈਂਬਰਸ਼ਿਪ ਕਿਵੇਂ ਹੋਣੀ ਆ ਅੱਗੇ ਕੀ ਰੂਪਰੇਖਾ ਬਣਨੀ ਆ ਪਾਰਟੀ ਦੀ ਉਹਦੇ ਬਾਰੇ ਸਾਰਿਆਂ ਜਿਹੜਾ ਇਹ ਅੱਜ ਇੱਥੇ ਵਿਚਾਰ ਹੋਣਗੇ ਕੀ ਕੀ ਹਾਈ ਕਮਾਂਡ ਨਾਲ ਜਿਹੜੀ ਪਾਰਟੀ ਦੀ ਕਿਉਂਕਿ ਇਹ ਪਿਓਰ ਅੱਜ ਪਾਰਟੀ ਦੀ ਗੱਲ ਆ ਕਿਵੇਂ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ ਕਿਵੇਂ ਪਾਰਟੀ ਨੂੰ ਅੱਗੇ ਵਧਾਉਣਾ ਹੈ ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਹਾਈ ਕਮਾਂਡ ਤੋਂ ਜਿਹੜੀ ਲੀਡਰਸ਼ਿਪ ਆਈ ਆ ਜਾਇ ਗੋਪਿੰਦਰ ਯਾਦਵ ਜੀ ਨੇ ਚਾਹੀ ਉਹਨ ਚਾਰਜ ਨੇ ਉਹ ਸਾਰੀਆਂ ਗੱਲਾਂ ਸੁਨੇਹਾ ਜਿਹੜਾ ਲੈ ਕੇ ਅੰਮ੍ਰਿਤਪਾਲ ਦਾ ਭਰਾ ਅੱਜ ਫੜਿਆ ਗਿਆ ਸਰ ਜਲੰਧਰ ਜਲੰਧਰ ਚ ਫੜਿਆ ਗਿਆ ਜੀ ਜਿਹੜਾ ਅੰਮ੍ਰਿਤਪਾਲ ਦਾ ਭਰਾ ਜਮੂਨਵਾਲ ਚ ਮੰਦਾ ਹੈ ਜਿਹੜੇ ਐਮਪੀ ਬਣੇ ਨੇ ਨਮੇਜੀ ਖੰਡੂਰ ਸਾਹਿਬ ਦਾ ਨਹੀਂ ਨਹੀਂ ਉਹ ਤਾਂ ਜੇਲ੍ਹ ਚ ਨਹੀਂ ਪਰ ਹੁਣ ਉਸ ਤੋਂ ਬਾਅਦ ਮੈਨੂੰ ਕੀ ਪਤਾ ਕੌਣ ਅੱਕੇਜੀ ਵਾਲ ਐਂਟਰੀ ਰਿਪੇਅਰ ਮਿਲ ਗਈ ਸੁਪਰੀਮ ਕੋਰਟ ਲੱਗਦਾ ਹੈ ਕਿ ਲਗਾਤਾਰ ਜਬ ਬਿਆਨ ਬਈ ਚੱਲਦੇ ਨੇ ਕਿਹਨਾਂ ਸੱਕੇਜੀ ਵਾਲਾ ਕੋਈ ਨਹੀਂ ਇੱਕ ਕੇਸ ਆ ਉਹਨਾਂ ਤੇ ਕਿਸੇ ਵਿੱਚ ਮਿਲ ਗਈ ਹੁਣੇ ਇੱਕ ਅੱਧੀ ਚ ਬੇਲ ਬਾਕੀ ਬਹੁਤ ਪਏ ਹਜੇ ਅਜ ਤਵਨ ਦਾ ਟਾਈਮ ਕਾਫੀ ਜੇਲ੍ਹ ਚ ਰਹਿਣ ਦਾ ਹੈ ਉਹਨਾਂ ਸ਼ੰਭੂ ਬਾਰਡਰ ਖੋਲਣ ਦੇ ਆਦੇਸ਼ ਵੀ ਦਿੱਤੇ ਗਏ ਕਿਸਾਨ ਦੇ ਹੁਣ ਦਿੱਲੀ ਦੀ ਕੂਚ ਕਰਨਗੇ ਲੱਗ ਰਿਹਾ ਸਰ ਅਜੇ ਤੱਕ ਉਹਨਾਂ ਦੀ ਅੱਜ ਅਜੇ ਮੈਂ ਰਾਮ ਨਾਲ ਸਾਰੀਆਂ ਗੱਲਾਂ ਕਰੂੰਗਾ ਪਾਰਟੀ ਦੀਆਂ ਜਿਹੜੀ ਜਲੰਧਰ ਜਿਮਨੀ ਜੋੜਾਂ ਸਰ ਉਹਦੇ ਜਿਹੜਾ ਰਿਜ਼ਲਟ ਆ ਰਹੇ ਨੇ ਉਹ ਸੀਐਮ ਸਾਹਿਬ ਗਲੀ ਗਲੀ ਘੁੰਮਣੇ ਇੱਕ ਨਹੀਂ ਚੰਗੀ ਗੱਲ ਹੈ ਸੀਐਮ ਨੂੰ ਘੁੰਮਣਾ ਚਾਹੀਦਾ ਸੀਮ ਨੂੰ ਸਾ ਵਸੇ ਇਲیکشنਾਂ ਤੋਂ ਇਲਾਵਾ ਵੀ ਗਲੀ ਗਲੀ ਘੁੰਮਣਾ ਚਾਹੀਦਾ ਸੀਐਮ ਦਾ ਮੰਡੈਟੀ ਇਸ ਚੀਜ਼ ਦਾ ਜੀ ਜੀ ਉਹਨਾਂ ਨੇ ਨੀਚੇ ਕਰ ਲਉਣਾ ਜੀ ਭਾਜਪੀ ਦੀ ਜਿਹੜੀਆਂ ਸਾਰੇ ਹੀ ਸੂਬਿਆਂ ਚ ਤਕਰੀਬਨ ਕਾਰਜ ਕਰਨੀ ਦੀਆਂ ਬੈਠਕਾਂ ਚੱਲ ਰਹੀਆਂ ਐ ਤੇ ਉਹ ਬੈਠਕਾਂ ਦੇ ਦੀਨ ਅੱਜ ਪੰਜਾਬ ਦੀ ਆ ਤੇ ਪੰਜਾਬ ਦੇ ਅੱਜ ਸਾਰਾ ਦੇਣਾ ਜਰੀ ਇੱਥੇ ਸਾਰੇ ਪੰਜਾਬ ਦੀ ਭਾਜਪੀ ਚਾਹੇ ਮੰਡਲ ਪ੍ਰਧਾਨ ਨੇ ਚਾਹੇ ਜ਼ਿਲ੍ਹਾ ਪ੍ਰਧਾਨ ਨੇ ਚਾਹੇ ਸਾਡੀਆਂ ਬਾਡੀਜ਼ ਨੇ ਸਾਰੀਆਂ ਜਿਹੜੀਆਂ ਇੱਥੇ ਪਹੁੰਚੀਆਂ ਤੇ ਅੱਜ ਵਿਚਾਰ ਹੋਣਗੇ ਕਿਉਂਕਿ ਅਗਲੀ ਚੜੀਆ ਮੈਂਬਰਸ਼ਿਪ ਕਿਵੇਂ ਹੋਣੀ ਆ ਅੱਗੇ ਕੀ ਰੂਪਰੇਖਾ ਬਣਨੀ ਆ ਪਾਰਟੀ ਦੀ ਉਹਦੇ ਬਾਰੇ ਸਾਰਿਆ ਜਿਹੜਾ ਇਹ ਅੱਜ ਇੱਥੇ ਵਿਚਾਰ ਹੋਣਗੇ ਕੀ ਕੀ ਹਾਈ ਕਮਾਂਡ ਨਾਲ ਜਿਹੜੀ ਪਾਰਟੀ ਦੀ ਕਿਉਂਕਿ ਇਹ ਪਿਓਰ ਅੱਜ ਪਾਰਟੀ ਦੀ ਗੱਲ ਆ ਕਿਵੇਂ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ ਕਿਵੇਂ ਪਾਰਟੀ ਨੂੰ ਅੱਗੇ ਵਧਾਉਣਾ ਹੈ ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਹਾਈ ਕਮਾਂਡ ਤੋਂ ਜਿਹੜੀ ਲੀਡਰਸ਼ਿਪ ਆਈ ਆ ਜਾਇ ਗੋਪਿੰਦਰ ਯਾਦਵ ਜੀ ਨੇ ਚਾਹੇ ਹੋਰ ਇਨਚਾਰਜ ਨੇ ਉਹ ਸਾਰੀਆਂ ਗੱਲਾਂ ਸੁਨੇਹਾ ਜਿਹੜਾ ਲੈ ਕੇ ਅਮਰਿਤਪਾਲ ਦਾ ਭਰਾ ਅੱਜ ਫੜਿਆ ਗਿਆ ਸਰ ਜਲੰਧਰ ਜਲੰਧਰ ਚ ਫੜਿਆ ਗਿਆ ਜੀ ਜਿਹੜਾ ਅਮਰਿਤਪਾਲ ਦਾ ਭਰਾ ਜਮੂਨਵਾਲ ਚ ਮਾਂਦਾ ਹੈ ਇਹਦੇ ਐਮਪੀ ਬਣੈ ਨੇ ਨਮੇਜੀ ਖੰਡੂਰ ਸਾਹਿਬ ਦਾ ਨਹੀਂ ਨਹੀਂ ਉਹ ਤਾਂ ਜੇਲ੍ਹ ਚ ਨਹੀਂ ਪਰ ਹੁਣ ਉਦੋਂ ਬਾਅਦ ਮੈਨੂੰ ਕੀ ਪਤਾ ਕੌਣ ਅੱਕੇਜੀਵਾਲ ਜਮੂਨ ਐਂਟਰੀ ਰਿਪੋਰਟ ਮਿਲ ਗਈ ਸੁਪਰੀਮ ਕੋਰਟ ਲੱਗਦਾ ਹੈ ਕਿ ਲਗਾਤਾਰ ਜਬ ਬਿਆਰ ਬਈ ਚੱਲਦੇ ਨੇ ਕਿਹਨਾਂ ਸੱਕੇਜੀਵਾਲ ਕੋਈ ਨਹੀਂ ਇੱਕ ਕੇਸ ਆ ਉਹਨਾਂ ਤੇ ਕਿਸੇ ਵਿੱਚ ਮਿਲ ਗਈ ਹੁਣੇ ਇੱਕ ਅੱਧੀ ਚ ਬੇਲ ਬਾਕੀ ਬਹੁਤ ਪਏ ਹਜੇ ਅਤਵੰਨ ਦਾ ਟਾਈਮ ਕਾਫੀ ਜੇਲ੍ਹ ਚ ਰਹਿਣ ਦਾ ਹੈ ਹੁਣ ਸ਼ੰਭੂ ਬਾਰਡਰ ਖੋਲਣ ਦੇ ਆਦੇਸ਼ ਵੀ ਦਿੱਤੇ ਗਏ ਕਿਸਾਨ ਦੇ ਹੁਣ ਦਿੱਲੀ ਦੀ ਕੂਚ ਕਰਨਗੇ ਲੱਗ ਰਿਹਾ ਸਰ ਹਜੇ ਤੱਕ ਉਹ ਨਹੀਂ ਅੱਜ ਅਜੇ ਮੈਂ ਰਾਮ ਨਾਲ ਸਾਰੀਆਂ ਗੱਲਾਂ ਕਰੂੰਗਾ ਪਾਰਟੀ ਦੀਆਂ ਜਿਹੜੀ ਜਲੰਧਰ ਜਿਮਨੀ ਜੁੜਾਣਾ ਸਰ ਉਹਦੇ ਜਿਹੜਾ ਰਿਜ਼ਲਟ ਆ ਰਹੇ ਨੇ ਉਹ ਸੀਐਮ ਸਾਹਿਬ ਗਲੀ ਗਲੀ ਘੁੰਮਣੇ ਇੱਕ ਬਈ ਚੰਗੀ ਗੱਲ ਹੈ ਸੀਐਮ ਨੂੰ ਘੁੰਮਣਾ ਚਾਹੀਦਾ ਸੀਐਮ ਨੂੰ ਵੈਸੇ ਹੀ ਇਲੈਕਸ਼ਨਾਂ ਤੋਂ ਇਲਾਵਾ ਵੀ ਗਲੀ ਗਲੀ ਘੁੰਮਣਾ ਚਾਹੀਦਾ ਸੀਐਮ ਦਾ ਮੰਡੈਟ ਇਸ ਚੀਜ਼